ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕੱਦੂ ਦੀ ਸਬਜ਼ੀ ਬਣਾਉਣੇ ਆ। ਆਪਾਂ ਨੂੰ ਕਵੇਲਾ ਬਹੁਤ ਹੋ ਗਿਆ, ਅੱਜ ਆਪਾਂ ਛੇਤੀ ਛੇਤੀ ਕੱਟ ਕੇ ਤੇ ਕੁੱਕਰ ਦੇ ਵਿੱਚ ਹੀ ਬਣਾ ਲੈਣੀ ਆ। ਤੇ ਇਹ ਵੱਡਾ ਕੱਦੂ ਸੀ, ਆਪਾਂ ਅੱਧਾ ਹੀ ਧਰਿਆ ਵਾ, ਕਿਉਂਕਿ ਆਪਾਂ ਬਣਾਵਾਂਗੇ ਦੁੱਧ ਵਾਲੀ ਸਬਜ਼ੀ। ਤੇ ਉਹ ਕੱਦੂ ਜ਼ਿਆਦਾ ਸੀਗਾ ਵੱਡਾ ਹੋਣ ਕਰਕੇ, ਇਸ ਲਈ ਕੁਛ ਮੈਨੂੰ ਛੇਤੀ ਵੀ ਆ ਤੇ ਆਪਾਂ ਛੇਤੀ ਛੇਤੀ ਇਹਨੂੰ ਕੱਟ ਲੈਂਦੇ ਆ। ਕੱਟ ਕੇ ਤੇ ਆਪਾਂ ਇਹਨੂੰ ਬਣਾਉਣੇ ਆ। ਕੁੱਕਰ 'ਚ ਰਿੰਨ੍ਹ ਲਾਂਗੇ, ਬਾਅਦ 'ਚ ਦੁੱਧ ਪਾ ਲਾਂਗੇ, ਕਿਉਂਕਿ ਕਵੇਲਾ ਹੋਇਆ ਪਿਆ ਬਹੁਤ ਜ਼ਿਆਦਾ, ਰਾਤ ਦੇ ਅੱਠ ਵਜੇ ਪਏ ਆ। ਲਓ ਜੀ, ਆਪਾਂ ਕੱਦੂ ਦੀ ਸਬਜ਼ੀ ਲਈ ਆ ਕੱਟ, ਮੋਟਾ ਮੋਟਾ ਕੱਟ ਲਿਆ, ਕਿਉਂਕਿ ਕੁੱਕਰ ਦੇ ਵਿੱਚ ਤਾਂ ਘੁਲ ਜਾਣਾ। ਇੱਕ ਚੀਰ ਲਿਆ ਗੰਢਾ ਆਪਾਂ, ਕਿਉਂਕਿ ਕੁਛ ਤਾਂ ਗੰਢਾ ਜ਼ਿਆਦਾ ਪਸੰਦ ਨਹੀਂ ਕਰਦੇਗੇ ਤੇ ਕੁਛ ਆਪਾਂ ਛੇਤੀ ਕਰਕੇ ਬਾਹਲੇ ਚੀਰਦੇ ਵੀ ਨਹੀਂਗੇ। ਤੇ ਇੱਧਰ ਆਪਾਂ ਆਹ ਰੱਖ ਲਈਆਂ ਆਪਣੀਆਂ ਹਰੀਆਂ ਮਿਰਚਾਂ, ਜੋ ਮੈਂ ਇਕੱਠੀਆਂ ਹੀ ਪੀਸ ਕੇ ਐਂ ਰੱਖ ਲੈਂਦੀ ਹੁੰਦੀ ਆ। ਜ਼ਿਆਦਾ ਨੂਣ ਪਾ ਕੇ ਖਰਾਬ ਨਹੀਂ ਹੁੰਦੀਆਂ, ਤੇ ਜਦੋਂ ਆਪਾਂ ਨੂੰ ਐਂ ਜਲਦੀ ਹੁੰਦੀ ਆ, ਫਿਰ ਆਪਾਂ ਨੂੰ ਕੱਟਣ ਦੀ ਕੱਟਣ 'ਤੇ ਟਾਈਮ ਨਹੀਂ ਲੱਗਦਾ। ਆਪਣੇ ਕੋਲੇ ਪੀਸੀਆਂ ਹੋਣਗੀਆਂ ਤਾਂ ਆਪਾਂ ਪਾ ਸਕਦੇ ਹਾਂ। ਤੇ ਇੱਧਰ ਆਪਾਂ ਧਰ ਲੈਂਦੇ ਹਾਂ ਗੈਸ ਚਲਾ ਕੇ ਕੁੱਕਰ, ਤੇ ਉਹਦੇ ਵਿੱਚ ਆਪਾਂ ਪਾ ਕੇ ਤੇਲ ਤੇ ਸਬਜ਼ੀ ਬਣਾਉਣੀ ਆ। ਆਹ ਲਓ ਜੀ, ਆਹ ਆਪਣਾ ਹੈਗਾ ਘਰ ਦਾ ਕਢਾਇਆ ਸਰ੍ਹੋਂ ਦਾ ਤੇਲ। ਇਹ ਆਪਾਂ ਠੰਡੇ ਵਾਲੀ ਬੋਤਲ 'ਚ ਪਾ ਲਿਆ ਸੀਗਾ ਤੇ ਇਹਨੂੰ ਆਪਾਂ ਪਾ ਕੇ ਥੋੜ੍ਹਾ ਜਿਹਾ ਵਿੱਚ ਇਹਦੇ ਤੇ ਪਾਣੀ ਸੀਗਾ ਕੁੱਕਰ 'ਚ, ਤੇ ਆਪਾਂ ਲਾਉਣੇ ਆ ਤੜਕਾ। ਤੜਕਾ ਕਾਹਦਾ ਲਾਉਣਾ, ਸਾਰਾ ਕੁਛ ਅੱਜ ਮੈਂ ਇਕੱਠਾ ਹੀ ਸਿੱਟ ਦੇਣਾ ਵਿੱਚ ਇਹਦੇ, ਤੇ ਵੇਖਿਓ ਸਬਜ਼ੀ ਬਣਦੀ ਕਿਸ ਤਰ੍ਹਾਂ। ਲਓ ਜੀ, ਆਪਾਂ ਪਾਤੀ ਆ ਸਬਜ਼ੀ ਕੁੱਕਰ ਦੇ ਵਿੱਚ, ਤੇ ਹੁਣ ਆਪਾਂ ਪਾ ਦਿੰਨੇ ਆ ਕਸ਼ਮੀਰੀ ਮਿਰਚ ਵਿੱਚ, ਤੇ ਨਾਲ ਹੀ ਹੁੰਦੇ ਪਾ ਦਿੰਨੇ ਆਪਾਂ ਹਰੀਆਂ ਮਿਰਚਾਂ, ਜੋ ਆਪਣੀਆਂ ਪੀਸ ਕੇ ਰੱਖੀਆਂ ਹੋਈਆਂ ਵਾ। ਤੇ ਇਹਨਾਂ ਨੂੰ ਪਾ ਕੇ ਤੇ ਵਿੱਚੇ ਪਾ ਕੇ ਹਲਦੀ, ਤੇ ਆਪਾਂ ਕਰ ਦਿੰਨੇ ਆ ਕੁੱਕਰ ਬੰਦ। ਤੇ ਨਾਲ ਹੁੰਦੇ ਆਪਾਂ ਉੱਧਰ ਗੁੰਨ ਲੈਂਦੇ ਆ ਆਟਾ, ਤੇ ਸਬਜ਼ੀ ਬਣਦੇ ਬਣਦੇ ਆਪਣਾ ਆਟਾ ਜਾਊਗਾ ਟੈਕ, ਤੇ ਫਿਰ ਆਪਾਂ ਲਾਉਣੀ ਆ ਰੋਟੀ। ਲਓ ਜੀ, ਆਪਾਂ ਆਟਾ ਲਿਆ ਛਾਣ, ਤੇ ਹੁਣ ਸਬਜ਼ੀ ਬਣਦੇ ਬਣਦੇ ਆਪਾਂ ਆਟੇ ਨੂੰ ਗੁੰਨ ਲੈਂਦੇ ਆ। ਲਓ ਜੀ, ਆਹ ਗੁੰਨ ਲਿਆ ਆਪਾਂ ਆਪਣਾ ਆਟਾ, ਤੇ ਹੁਣ ਆਪਾਂ ਇੱਧਰ ਕੁੱਕਰ ਦੀ ਵੱਜਦੀ ਆ ਸੀਟੀ, ਤੇ ਆਪਾਂ ਆਟੇ ਨੂੰ ਰੱਖ ਦਿੰਦੇ ਹਾਂ ਇਸ ਤਰ੍ਹਾਂ। ਥੋੜ੍ਹੇ ਟਾਈਮ ਬਾਅਦ ਫਿਰ ਮੁੱਕੀ ਦੇ ਲਾਂਗੇ ਤੇ ਟੈਕ ਜੇ ਜਾਊਗਾ, ਤੇ ਉਸ ਤੋਂ ਬਾਅਦ ਆਪਾਂ ਲਾਉਣੇ ਆ ਰੋਟੀ।
ਆਹ ਲਓ ਜੀ, ਆਪਣੀ ਸਬਜ਼ੀ ਬਣ ਗਈ, ਤਿਆਰ ਆ ਹੋ ਗਈ। ਆਪਾਂ ਕੁੱਕਰ 'ਚੋਂ ਲਈ ਆ ਕੱਢ ਤੇ ਇਹਦੇ ਵਿੱਚ ਰੱਖ ਕੇ ਆਪਾਂ ਪਾਵਾਂਗੇ ਦੁੱਧ ਦੀ ਲਾਹ ਕੇ ਕਰੀਮ। ਘਰ ਦਾ ਕੱਦੂ ਸੀਗਾ ਤੇ ਜਮਾਂ ਦੇਖੋ ਘੁਲ ਗਿਆ, ਐਨ ਵਧੀਆ ਆਪਣੀ ਸਬਜ਼ੀ ਬਣ ਗਈ। ਹੁਣ ਇਹਦੇ ਵਿੱਚ ਆਪਾਂ ਪਾਉਣੇ ਆ ਲਾਹ ਕੇ ਦੁੱਧ ਦੀ ਮਲਾਈ, ਕਰੀਮ ਜਿਹੜਾ ਆਪਣਾ ਸੁਬਾਹ ਦਾ ਉਬਾਲਾ ਦਵਾ ਕੇ ਰੱਖਿਆ ਹੋਇਆ ਸੀਗਾ, ਇਹਨੂੰ ਆਪਾਂ ਲਾਹ ਕੇ ਤੇ ਇਹਦੇ ਵਿੱਚ ਪਾ ਦਿੰਨੇ ਆ। ਤੇ ਦੇਖਿਓ ਫਿਰ ਕਿੱਦਾਂ ਬਣਦਾ ਕੱਦੂ ਆਪਣਾ ਘਰ ਦਾ। ਇਸ ਤਰ੍ਹਾਂ ਮਲਾਈ ਪਾਉਣ ਨਾਲ ਇਹ ਬੜਾ ਵਧੀਆ ਟੇਸਟੀ ਹੋ ਜਾਊਗਾ, ਸੰਘਣਾ ਸੰਘਣਾ ਬਣ ਜਾਊਗਾ। ਜੇ ਆਪਾਂ ਨੂੰ ਲੋੜ ਹੋਈ ਤਾਂ ਆਪਾਂ ਇਹਦੇ ਵਿੱਚ ਦੁੱਧ ਪਾ ਲਾਂਗੇ ਹੋਰ। ਜਦੋਂ ਇਹਨੂੰ ਉਬਾਲਾ ਦਵਾਇਆ ਤੇ ਇਹਨੇ ਹੋ ਜਾਣਾ ਸੰਘਣਾ। ਦੇਖੋ ਜੀ ਕੱਦੂ ਦੀ ਸਬਜ਼ੀ ਘਰ ਦੀ। ਆਹ ਲਓ ਜੀ, ਆਪਾਂ ਦੁੱਧ ਮਲਾਈ ਨੂੰ ਫੈਂਟ ਕੇ ਤੇ ਉਬਾਲਾ ਦਵਾ ਲਿਆ ਤੇ ਜੇ ਸੰਘਣੀ ਹੋ ਗਈ ਪਈ ਤਾਂ ਆਪਾਂ ਇਹ 'ਚ ਥੋੜ੍ਹਾ ਜਿਹਾ ਦੁੱਧ ਪਾ ਲਾਂਗੇ ਤੇ ਆਪਣੀ ਸਬਜ਼ੀ ਬਣ ਕੇ ਤਿਆਰ। ਇੱਧਰ ਆਪਣਾ ਆਟਾ ਵੀ ਟਿਕ ਗਿਆ ਤੇ ਆਪਾਂ ਰੋਟੀਆਂ ਲਾਉਣੇ ਆ। ਚਲੋ ਜੀ ਠੀਕ ਹੈ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। Thank you for watching. Okay, bye.